ਅੱਜ ਦਾ ਮੁੱਦਾ ਇਹ ਹੈ ਮਿੱਤਰੋ ਵੀ ਕੁਛ ਕੁ ਲੋਕਾਂ ਨੂੰ ਮੇਰੇ weight ਦੀ ਟੈਨਸ਼ਨ ਮੇਰੇ ਨਾਲੋਂ ਵੱਧ ਹੈ, ਮੇਰੇ ਡਾਈਟ ਪਲਾਨ ਦੀ ਟੈਨਸ਼ਨ ਮੇਰੇ ਨਾਲੋਂ ਵੱਧ ਹੈ। ਪਹਿਲੀ ਗੱਲ ਤਾਂ ਮੇਰੇ ਜਿਮ ਦੀ ਮੈਂਬਰਸ਼ਿਪ ਭਰ ਦਿਓ, ਮੈਨੂੰ ਡਾਈਟ ਪਲਾਨ ਲੈ ਦਿਓ ਤੁਸੀਂ। ਤੁਹਾਨੂੰ ਇੰਨਾ ਜ਼ਿਆਦਾ ਤਕਲੀਫ ਹੁੰਦੀ ਹੈ ਮੈਨੂੰ ਦੇਖ ਕੇ ਤੇ ਤੁਹਾਨੂੰ ਇੰਨਾ ਇੰਨਾ ਕੰਸਰਨ ਹੋ ਤੁਸੀਂ ਮੇਰੀ ਹੈਲਥ ਨੂੰ ਲੈ ਕੇ, ਤੁਸੀਂ ਡਾਈਟ ਪਲਾਨ ਵੀ ਲੈ ਦਿਓ ਤੇ ਤੁਸੀਂ ਜਿਮ ਦੀ ਮੈਂਬਰਸ਼ਿਪ ਵੀ ਭਰ ਦਿਓ। ਜਾਣਾ ਮੈਂ ਫਿਰ ਵੀ ਨਹੀਂ ਤੇ ਖਾਣਾ ਫਿਰ ਵੀ ਮੈਂ ਉਹੀ ਹੈ ਜੋ ਮੈਂ ਖਾਣੀ ਹੈ, ਕਿਉਂਕਿ ਮੈਂ ਆਪਣੀ ਮਰਜ਼ੀ ਦੀ ਮਾਲਕ ਆਪ ਹੈ, ਕਿਸੇ ਵੀ ਮਾਲਕ ਦੀ ਮਰਜ਼ੀ ਮੇਰੇ ਤੇ ਨਹੀਂ ਚੱਲਦੀ। ਦੂਜੀ ਚੀਜ਼ ਵੀ ਅੱਜ ਤੋਂ ਕੁਝ ਕੁ ਸਾਲ ਪਹਿਲਾਂ, 5-6 ਸਾਲ ਪਹਿਲਾਂ ਮੈਨੂੰ ਕਿਸੇ ਨੇ ਇੱਕ ਗੱਲ ਕਹੀ ਸੀ ਵੀ ਤੁਹਾਡਾ ਸਕੋਪ ਇੰਡਸਟਰੀ 'ਚ ਬਹੁਤ ਹੈ ਜੇ ਤੁਸੀਂ ਪਤਲੇ ਹੋ ਜਾਓ, ਸਲਿਮ ਹੋ ਜਾਓ, ਨੈਣ ਨਕਸ਼ ਤੁਹਾਡੇ ਸੋਹਣੇ ਨੇ, ਪਰ ਸਲਿਮ ਕੁੜੀਆਂ ਦੀ ਡਿਮਾਂਡ ਹੈ ਇੱਥੇ। ਇੱਥੇ ਲੋਕ ਸਲਿਮ ਕੁੜੀਆਂ ਨੂੰ ਹੀ ਮਤਲਬ ਐਕਸੈਪਟੈਂਸ, ਇੱਥੇ ਲੋਕ ਸਲਿਮ ਕੁੜੀਆਂ ਨੂੰ ਹੀ ਮਤਲਬ ਐਕਸੈਪਟੈਂਸ ਉਹਨਾਂ ਨੂੰ ਹੀ ਮਿਲਦੀ ਹੈ। ਆ ਬੈਠੇ ਆ, ਠੀਕ ਆ, ਗਰਦ ਠਾਲ ਰੱਖੀ ਆਇਓ, ਤੁੱਕੀ ਕੱਢੀ ਪਈ ਐ। ਮੈਨੂੰ ਨਾ ਦੱਸੋ ਕੀ ਕਰਨਾ ਕੀ ਨਹੀਂ ਕਰਨਾ। ਆਪਣੇ ਘਰੇ ਤੁਹਾਡੇ ਕਿੰਨੇ ਜੀ ਨੇ, ਉਹਨਾਂ ਨੂੰ ਸਾਂਭੋ ਬੁੱਗੇ। ਦੀਦੀ ਨੂੰ ਤੁਹਾਡੀਆਂ ਸਲਾਹਾਂ ਦੀ ਲੋੜ ਨਹੀਂ। ਅੱਜ ਦਾ ਮੁੱਦਾ ਇਹ ਹੈ ਮਿੱਤਰੋ ਵੀ ਕੁਛ ਕੁ ਲੋਕਾਂ ਨੂੰ ਮੇਰੇ weight ਦੀ ਟੈਨਸ਼ਨ ਮੇਰੇ ਨਾਲੋਂ ਵੱਧ ਹੈ, ਮੇਰੇ ਡਾਈਟ ਪਲਾਨ ਦੀ ਟੈਨਸ਼ਨ ਮੇਰੇ ਨਾਲੋਂ ਵੱਧ ਹੈ। ਪਹਿਲੀ ਗੱਲ ਤਾਂ ਮੇਰੇ ਜਿਮ ਦੀ ਮੈਂਬਰਸ਼ਿਪ ਭਰ ਦਿਓ, ਮੈਨੂੰ ਡਾਈਟ ਪਲਾਨ ਲੈ ਦਿਓ ਤੁਸੀਂ। ਤੁਹਾਨੂੰ ਇੰਨਾ ਜ਼ਿਆਦਾ ਤਕਲੀਫ ਹੁੰਦੀ ਹੈ ਮੈਨੂੰ ਦੇਖ ਕੇ ਤੇ ਤੁਹਾਨੂੰ ਇੰਨਾ ਇੰਨਾ ਕੰਸਰਨ ਹੋ ਤੁਸੀਂ ਮੇਰੀ ਹੈਲਥ ਨੂੰ ਲੈ ਕੇ, ਤੁਸੀਂ ਡਾਈਟ ਪਲਾਨ ਵੀ ਲੈ ਦਿਓ ਤੇ ਤੁਸੀਂ ਜਿਮ ਦੀ ਮੈਂਬਰਸ਼ਿਪ ਵੀ ਭਰ ਦਿਓ। ਜਾਣਾ ਮੈਂ ਫਿਰ ਵੀ ਨਹੀਂ ਤੇ ਖਾਣਾ ਫਿਰ ਵੀ ਮੈਂ ਉਹੀ ਹੈ ਜੋ ਮੈਂ ਖਾਣੀ ਹੈ, ਕਿਉਂਕਿ ਮੈਂ ਆਪਣੀ ਮਰਜ਼ੀ ਦੀ ਮਾਲਕ ਆਪ ਹੈ, ਕਿਸੇ ਵੀ ਮਾਲਕ ਦੀ ਮਰਜ਼ੀ ਮੇਰੇ ਤੇ ਨਹੀਂ ਚੱਲਦੀ। ਦੂਜੀ ਚੀਜ਼ ਵੀ ਅੱਜ ਤੋਂ ਕੁਝ ਕੁ ਸਾਲ ਪਹਿਲਾਂ, 5-6 ਸਾਲ ਪਹਿਲਾਂ ਮੈਨੂੰ ਕਿਸੇ ਨੇ ਇੱਕ ਗੱਲ ਕਹੀ ਸੀ ਵੀ ਤੁਹਾਡਾ ਸਕੋਪ ਇੰਡਸਟਰੀ 'ਚ ਬਹੁਤ ਹੈ ਜੇ ਤੁਸੀਂ ਪਤਲੇ ਹੋ ਜਾਓ, ਸਲਿਮ ਹੋ ਜਾਓ, ਨੈਣ ਨਕਸ਼ ਤੁਹਾਡੇ ਸੋਹਣੇ ਨੇ, ਪਰ ਸਲਿਮ ਕੁੜੀਆਂ ਦੀ ਡਿਮਾਂਡ ਹੈ ਇੱਥੇ। ਇੱਥੇ ਲੋਕ ਸਲਿਮ ਕੁੜੀਆਂ ਨੂੰ ਹੀ ਮਤਲਬ ਐਕਸੈਪਟੈਂਸ, ਇੱਥੇ ਲੋਕ ਸਲਿਮ ਕੁੜੀਆਂ ਨੂੰ ਹੀ ਮਤਲਬ ਐਕਸੈਪਟੈਂਸ ਉਹਨਾਂ ਨੂੰ ਹੀ ਮਿਲਦੀ ਹੈ। ਆ ਬੈਠੇ ਆ, ਠੀਕ ਆ, ਗਰਦ ਠਾਲ ਰੱਖੀ ਆਇਓ, ਤੁੱਕੀ ਕੱਢੀ ਪਈ ਐ। ਮੈਨੂੰ ਨਾ ਦੱਸੋ ਕੀ ਕਰਨਾ ਕੀ ਨਹੀਂ ਕਰਨਾ। ਆਪਣੇ ਘਰੇ ਤੁਹਾਡੇ ਕਿੰਨੇ ਜੀ ਨੇ, ਉਹਨਾਂ ਨੂੰ ਸਾਂਭੋ ਬੁੱਗੇ। ਦੀਦੀ ਨੂੰ ਤੁਹਾਡੀਆਂ ਸਲਾਹਾਂ ਦੀ ਲੋੜ ਨਹੀਂ। ਅੱਜ ਦਾ ਮੁੱਦਾ ਇਹ ਹੈ ਮਿੱਤਰੋ ਵੀ ਕੁਛ ਕੁ ਲੋਕਾਂ ਨੂੰ ਮੇਰੇ weight ਦੀ ਟੈਨਸ਼ਨ ਮੇਰੇ ਨਾਲੋਂ ਵੱਧ ਹੈ, ਮੇਰੇ ਡਾਈਟ ਪਲਾਨ ਦੀ ਟੈਨਸ਼ਨ ਮੇਰੇ ਨਾਲੋਂ ਵੱਧ ਹੈ। ਪਹਿਲੀ ਗੱਲ ਤਾਂ ਮੇਰੇ ਜਿਮ ਦੀ ਮੈਂਬਰਸ਼ਿਪ ਭਰ ਦਿਓ, ਮੈਨੂੰ ਡਾਈਟ ਪਲਾਨ ਲੈ ਦਿਓ ਤੁਸੀਂ। ਤੁਹਾਨੂੰ ਇੰਨਾ ਜ਼ਿਆਦਾ ਤਕਲੀਫ ਹੁੰਦੀ ਹੈ ਮੈਨੂੰ ਦੇਖ ਕੇ ਤੇ ਤੁਹਾਨੂੰ ਇੰਨਾ ਇੰਨਾ ਕੰਸਰਨ ਹੋ ਤੁਸੀਂ ਮੇਰੀ ਹੈਲਥ ਨੂੰ ਲੈ ਕੇ, ਤੁਸੀਂ ਡਾਈਟ ਪਲਾਨ ਵੀ ਲੈ ਦਿਓ ਤੇ ਤੁਸੀਂ ਜਿਮ ਦੀ ਮੈਂਬਰਸ਼ਿਪ ਵੀ ਭਰ ਦਿਓ।
ਜਾਣਾ ਮੈਂ ਫਿਰ ਵੀ ਨਹੀਂ ਤੇ ਖਾਣਾ ਫਿਰ ਵੀ ਮੈਂ ਉਹੀ ਹੈ ਜੋ ਮੈਂ ਖਾਣੀ ਆ, ਕਿਉਂਕਿ ਮੈਂ ਆਪਣੀ ਮਰਜ਼ੀ ਦੀ ਮਾਲਕ ਆਪ ਹੈ, ਕਿਸੇ ਵੀ ਮਾਲਕ ਦੀ ਮਰਜ਼ੀ ਮੇਰੇ ਤੇ ਨਹੀਂ ਚੱਲਦੀ। ਦੂਜੀ ਚੀਜ਼ ਵੀ ਅੱਜ ਤੋਂ ਕੁਝ ਕੁ ਸਾਲ ਪਹਿਲਾਂ, 5-6 ਸਾਲ ਪਹਿਲਾਂ ਮੈਨੂੰ ਕਿਸੇ ਨੇ ਇੱਕ ਗੱਲ ਕਹੀ ਸੀ ਵੀ ਤੁਹਾਡਾ ਸਕੋਪ ਇੰਡਸਟਰੀ 'ਚ ਬਹੁਤ ਹੈ, ਜੇ ਤੁਸੀਂ ਪਤਲੇ ਹੋ ਜਾਓ, ਸਲਿਮ ਹੋ ਜਾਓ, ਨੈਣ ਨਕਸ਼ ਤੁਹਾਡੇ ਸੋਹਣੇ ਨੇ, ਪਰ ਸਲਿਮ ਕੁੜੀਆਂ ਦੀ ਡਿਮਾਂਡ ਹੈ ਇੱਥੇ। ਇੱਥੇ ਲੋਕ ਸਲਿਮ ਕੁੜੀਆਂ ਨੂੰ ਹੀ ਮਤਲਬ ਐਕਸੈਪਟੈਂਸ, ਇੱਥੇ ਲੋਕ ਸਲਿਮ ਕੁੜੀਆਂ ਨੂੰ ਹੀ ਮਤਲਬ ਐਕਸੈਪਟੈਂਸ ਉਹਨਾਂ ਨੂੰ ਹੀ ਮਿਲਦੀ ਹੈ। ਆ ਬੈਠੇ ਆ, ਠੀਕ ਆ, ਗਰਦ ਠਾਲ ਰੱਖੀ ਆਇਓ, ਤੁੱਕੀ ਕੱਢੀ ਪਈ ਐ। ਮੈਨੂੰ ਨਾ ਦੱਸੋ ਕੀ ਕਰਨਾ ਕੀ ਨਹੀਂ ਕਰਨਾ। ਆਪਣੇ ਘਰੇ ਤੁਹਾਡੇ ਕਿੰਨੇ ਜੀ ਨੇ, ਉਹਨਾਂ ਨੂੰ ਸਾਂਭੋ ਬੁੱਗੇ। ਦੀਦੀ ਨੂੰ ਤੁਹਾਡੀਆਂ ਸਲਾਹਾਂ ਦੀ ਲੋੜ ਨਹੀਂ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।